ਲਰਕਾ ਸੀ ਤੇ ਗੋਲੀ ਗਲੀ ਵਿੱਚ ਸ਼ੇ ਦਿਖਾਣੇ ਸਰ ਤੇ ਇਸ ਲਈ ਸਾਡੀ ਬੱਸ ਸਟੈਂਡ ਦੇ ਅੰਦਰ ਅੱਖ ਲਾ ਕੀ ਸਾਡੀ ਕਿਸੇ ਵੀਡੀਓ ਵਾਇਰਲ ਕਰਤੀਆ ਤੇ ਉਹਨਾਂ ਨੇ ਸਾਨੂੰ ਮੇਕਅਪ ਦਾ ਸੰਤ ਚਾਹਿਆ ਨਸ਼ਾ ਕਰਨ ਲਈ ਤੇ ਉਹਨਾਂ ਨੇ ਸਾਜਾ ਜਨਤਰਮੇ ਅਸੀਂ ਤਰ੍ਹਾਂ ਬੱਸ ਸਟੈਂਡ ਦੇ ਵਿੱਚ ਸਰ ਅਸੀਂ ਚਾਹ ਪੀ ਗਏ ਅਸੀਂ ਸਰ ਉੱਤੇ ਬੈਠੇ ਹੋਏ ਸੀਗੇ ਤੇ ਸਾਡੀ ਉੱਥੇ ਅੱਖ ਲਾ ਦੀ ਅਸੀਂ ਥੋੜਾ ਬੋੜਾ ਨਸ਼ਾ ਕਰਦੇ ਆ ਠੀਕ ਹੈ ਜਿਹਦੇ ਕਰਕੇ ਸਰ ਸਾਡੀ ਕਿਸੇ ਨੇ ਫੋਟੋ ਕਰਕੇ ਵੀਡੀਓ ਵਾਇਰਲ ਕਰਤੀ ਕੱਲ ਫਸਟ ਐਂਡ ਜਿਹੜਾ ਕਿ ਥਾਣਾ ਰਾਮ ਬਾਗ ਦੇ ਏਰੀਆ ਦੇ ਵਿੱਚ ਆਉਂਦਾ ਹੈ ਅੰਮ੍ਰਿਤਸਰ ਸੀਪੀ ਦੇ ਵਿੱਚ ਇੱਥੇ ਇੱਕ ਫੋਟੋ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੇ ਜਿਹਦੇ ਵਿੱਚ ਇੱਕ ਲੜਕਾ ਤੇ ਲੜਕੀ ਉੱਥੇ ਇੱਕ ਬੈਂਚ ਦੇ ਡਿੱਗੇ ਪਏ ਸੀ ਜਿਹਦੇ ਵਿੱਚ نیچے ਕੈਪਸ਼ਨ ਸੀ ਕਿ ਨਸ਼ਾ ਕਰਕੇ ਡਿੱਗੇ ਪਏ ਸੀ ਉਹ ਲੜਕਾ ਲੜਕੀ ਅਸੀਂ ਦੋਨੋਂ ਆਇਡੈਂਟੀਫਾਈ ਕੀਤੇ ਉਹ ਇੱਕ ਤਾਂ ਜੋੜਾਫਟ ਖਮਕੋਪੁਰੇ ਦਾ ਰਹਿਣ ਵਾਲਾ ਐ ਤੇ ਲੜਕੀ ਛਾਟੇ ਸਾਈਡ ਦੀ ਰਹਿਣ ਵਾਲੀ ਹੈ ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਆ ਕਿ ਜਿਹੜੇ ਇਸ ਤਰੀਕੇ ਦੇ ਉੱਤੇ ਨੌਜਵਾਨ ਜਾਂ ਲੜਕੇ ਲੜਕੀਆਂ ਘੁੰਮਦੇ ਆ ਇਹਨਾਂ ਦੇ ਵਿੱਚ ਪੁਲਿਸ ਨੇ 109 ਸੀਆਰਪੀਸੀ ਦੇ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਕਾਫੀ ਵਾਰ ਜਿਵੇਂ ਕਿ ਜੇਲ੍ਹ ਦੇ ਵਿੱਚ ਭੇਜਿਆ ਹੋਇਆ ਪ੍ਰੀਵੈਂਟਿਵ ਐਕਸ਼ਨ ਕਰਕੇ ਇਹ ਲੜਕਾ ਤੇ ਲੜਕੀ ਨੂੰ ਵੀ ਦੋ ਵਾਰ ਜੁਲਾਈ ਤੇ ਅਗਸਤ ਦੇ ਮਹੀਨੇ ਦੇ ਵਿੱਚ 109 ਸੀਆਰਪੀਸੀ ਦੇ ਤਹਿਤ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ ਸੀ ਬਟ ਕਿਉਂਕਿ ਇਹ ਡਰੱਗ ਅਡਿਕਟ ਹੈਗੇ ਨੇ ਤੇ ਇਹਨਾਂ ਦਾ ਜਿਹੜਾ ਝੜੜ ਹੈ ਜਿਹੜੀ ਇੱਥੇ ਜਿਵੇਂ ਤੁਰੇ ਫਿਰਦੇ ਨੇ ਜਾਂ ਇਵਨ ਪ੍ਰੋਸਟੀਚੂਸ਼ਨ ਦੇ ਵਿੱਚ ਵੀ ਜਿਵੇਂ ਕਈ ਲੜਕੀਆਂ ਉੱਥੇ ਪਾਈਆਂ ਗਈਆਂ ਨੇ ਉਹ ਨਸ਼ਾ ਹੈ ਉਹਨਾਂ ਨੂੰ ਉਨ੍ਹਾਂ ਦੀ ਸਹਿਮਤੀ ਦੇ ਨਾਲ ਤੇ ਉਨ੍ਹਾਂ ਦੇ ਘਰਦਿਆਂ ਦੀ ਸਹਿਮਤੀ ਦੇ ਨਾਲ ਅੱਜ ਇਥੇ Swami Vivekananda ਜਿਹੜਾ ਨਸ਼ਾ ਛਡਾਊ ਕੇਂਦਰ ਹੈ ਗੁਰਨਾਨਕ ਦੇਵ ਹਸਪੀਟਲ ਇਥੇ ਦਾਖਲ ਕਰਾਇਆ ਗਿਆ ਹੈ ਡਾਕਟਰ ਸਾਹਿਬ ਨੂੰ ਮਿਲਿਆ ਗਿਆ ਉੱਥੇ ਉਹਨਾਂ ਦਾ ਹੁਣ ਲੜਕਾ ਤੇ ਲੜਕੀ ਦੋਨੋਂ ਦਾ ਜਿਹੜਾ ਇਲਾਜ ਚੱਲ ਰਿਹਾ ਤੇ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਕਿ ਜਿਹੜਾ ਵੀ ਕੋਈ ਇਸ ਤਰੀਕੇ ਦੇ ਹੈਗੇ ਨੇ ਜਿਹੜੇ ਕ੍ਰਿਮੀਨਲ ਨਹੀਂ ਨੇ ਬਟ ਕਿਸੇ ਨਾ ਕਿਸੇ ਕਾਰਨ ਕਰਕੇ ਐਡਿਕਟ ਬਣ ਗਏ ਨੇ ਉਹਨਾਂ ਨੂੰ ਇਥੇ ਕਿਉਂਕਿ ਬਹੁਤ ਵਧੀਆ ਫੈਸਿਲਿਟੀ ਹੈ ਪੰਜਾਬ ਐਡਡ ਹੈਗਾ ਵਾ Swami Vivekananda Center ਸੂਰ ਵਿੱਚ ਕਾਫੀ ਫੈਸਿਲਿਟੀ ਹੈ ਇੱਥੇ ਉਹਨਾਂ ਨੂੰ ਵੋਕੇਸ਼ਨਲ ਟ੍ਰੇਨਿੰਗ ਵਗੈਰਾ ਵੀ ਦਿੱਤੀ ਜਾਂਦੀ ਹੈ ਉਹ ਸਾਰਾ ਕੁਝ ਕਰਕੇ ਇਹਨਾਂ ਨੂੰ ਜਿਹੜੇ ਲੋਕੀ ਵਿਲਿੰਗ ਨੇ ਉਹਨਾਂ ਨੂੰ ਇਹਦੇ ਵਿੱਚੋਂ ਇਸ ਸੀਚੋਂ ਕੱਢਿਆ ਜਾਂਦਾ ਧੰਨਵਾਦ ਸਾਡੇ ਕੋ ਨਸ਼ੇ ਛਡਾਉਣ ਦੀ ਬਹੁਤ ਸਾਰੇ ਪੇਸ਼ੈਂਟਸ ਆਉਂਦੇ ਨੇ ਪੂਰੇ ਪੰਜਾਬ ਤੋਂ ਹਿਮਾਚਲ ਤੋਂ ਈਵਨ ਹਰਿਆਣਾ ਤੋਂ ਦੂਸਰੀ ਸਟੇਟਸ ਤੋਂ ਆਉਂਦੇ ਨੇ ਔਰ Swami Vivekananda Rehabilitation Center ਚ ਅਸੀਂ ਕਾਫੀ ਸਾਲਾਂ ਤੋਂ ਉਹਨਾਂ ਨੂੰ ਪੇਸ਼ੈਂਟਸ ਨੂੰ ਟ੍ਰੀਟ ਕਰ ਰਹੇ ਹਾਂ ਤੇ ਫਰਦਰ ਇੱਥੇ NGO Sun Foundation ਵੱਲੋਂ ਸਕਿਲਫੁਲ एक्टिविटीज सरकार मिलकर योगदान शुरू करवाई है इन सारा चीज़ों का मकसद यही है कि पेशेंट को दोबारा सोसाइटी रीहेबी हैबिटेट किया जाए ताकि वो समाज में जाके फिर कोई काम कर सके अपने इनकम जनरेट कर सके